ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇਹ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਗਰਮੀ ਨੇ ਜੀ ਪੂਰੀਆਂ ਭਾਫਾਂ ਕਢਾਈਆਂ ਵੀ ਇਸ ਟਾਈਮ। ਅੱਜ ਤਾਂ ਦੱਖਣ ਦਾ ਸਾਹ ਜਿਹਾ ਚੱਲ ਰਿਹਾ, ਤੇ ਜਦੋਂ ਦੱਖਣ ਦੇ ਓਹਲੇ ਜਿਹੇ ਹੋ ਜਾਂਦੇ ਨਾ, ਫਿਰ ਤੁਹਾਨੂੰ ਪਤਾ ਹੀ ਹੈ ਵੀ ਹਾਲਾਤ ਕਿੱਦਾਂ ਦੇ ਹੋ ਜਾਂਦੇ ਆ। ਤੇ ਅੱਜ ਤਿਆਰੀ ਹੋਈ ਹੈ ਜੀ। ਹੁਣ ਇਹ ਮੈਨੂੰ ਵੀ ਨਹੀਂ ਪਤਾ ਵੀ ਪਹੁੰਚਣਾ ਕਿੱਥੇ ਕਿੱਥੇ ਨਹੀਂ। ਸੰਦੀਪ ਕੌਰ ਕਹਿੰਦੀ ਰੈਡੀ ਹੋ ਕੇ ਕਿਤੇ ਦਵਾਈ ਲੈ ਕੇ ਆਉਣੀ ਆ। ਹੁਣ ਇਹ ਨਹੀਂ ਪਤਾ ਵੀ ਕਿੱਥੇ ਤੇ ਲੈ ਕੇ ਆਉਣੀ, ਕਿੱਥੇ ਤੇ ਨਹੀਂ। ਤੇ ਅੱਜ ਗੱਡੀ ਦੀ ਵੀ ਵਿਚਾਰੀ ਦੀ ਥੋੜ੍ਹੀ ਜਿਹੀ ਹਾਲਤ ਸੁਧਾਰਤੀ। ਕਈ ਦਿਨ ਹੋ ਗਏ ਸੀ ਇਹਨੂੰ ਮੀਂਹ ਦੇ ਵਿੱਚ ਘੁੰਮਦੀ ਨੂੰ, ਵਿਚਾਰੀ ਦੀ ਹਾਲਤ ਬਹੁਤ ਖਰਾਬ ਹੋਈ ਵੀ ਸੀ। ਆਹ ਜਗ੍ਹਾ ਰਹਿ ਗਿਆ ਇੱਥੇ ਹੱਥ ਆਹ ਝੱਗ ਜਿਹੀ ਰੱਖੀ ਵੀ ਜੀ, ਇਹਦੇ ਨਾਲ ਭੱਜਦੇ ਨਾਲ ਦੀ ਨਾਲ ਇਹਦੇ 'ਚ ਪਾਣੀ ਵੀ ਸੇਵ ਹੋ ਜਾਂਦਾ। ਤੇ ਮੌਸਮ ਹੁਣ ਤਾਂ ਕੁਛ ਸਮਝ ਨਹੀਂ ਲੱਗਦੀ ਵੀ ਜਿਹੜਾ ਮੀਂਹ ਪਿਆ ਸੀ ਇੰਨਾ ਪਿਆ ਤਾਂ ਤਕਰੀਬਨ ਸਾਰੇ ਪਾਸੇ ਪੈ ਗਿਆ, ਕਿਤੇ ਕਿਤੇ ਨਹੀਂ ਪਿਆ ਹੈਗਾ। ਮੀਂਹ ਪੈਣ ਨਾਲ ਜੀਰੀ ਲਾਉਣ ਨੂੰ ਤਾਂ ਫਾਇਦਾ ਹੋ ਗਿਆ, ਜੀਰੀ ਲਾਉਣ ਵਾਲਿਆਂ ਨੂੰ ਮਤਲਬ ਜ਼ਿਮੀਂਦਾਰਾਂ ਨੂੰ ਤਾਂ ਫਾਇਦਾ ਹੋ ਗਿਆ, ਪਰ ਲੇਬਰ ਨੂੰ ਬਹੁਤ ਔਖਾ ਹੋ ਗਿਆ ਵਿਚਾਰੇ ਨੂੰ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ। ਅਤੇ ਹੁਣ ਲੇਬਰ ਦਾ ਵੀ ਆਹੀ ਟਾਈਮ ਹੈ, ਉਹਨਾਂ ਨੂੰ ਕੰਮ ਕਰਨਾ ਹੀ ਪੈਣਾ। ਨਿਕਲ ਇਹਨੂੰ ਗੱਡੀ ਦੇ ਵਿੱਚ ਵੀ ਫੇਰਨਾ ਜੀ ਥੋੜ੍ਹਾ, ਗੱਡੀ ਦੇ ਵਿੱਚ ਵੀ ਨਾ ਗਰਦ ਕਾਫੀ ਬਣ ਗਈ। ਜੇ ਏਸੀ ਕੰਮ ਕਰਨਾ ਛੱਡ ਦਿੰਦਾ ਨਾ ਗਰਮੀ ਦੇ ਵਿੱਚ, ਫਿਰ ਉਹ ਕਰਨਾ ਪੈਂਦਾ ਜੀ ਥੋੜ੍ਹਾ ਜਿਹਾ ਤੁਹਾਡਾ ਸ਼ੀਸ਼ੇ ਖੋਲ੍ਹਣੇ ਪੈਂਦੇ ਜੀ, ਕਿਹੜਾ ਧੁੱਪ ਧਾੱਪ 'ਚ ਗੱਡੀ ਖੜ੍ਹ ਜਾਵੇ ਕਿਤੇ, ਫਿਰ ਗੱਡੀ ਹੋ ਜਾਂਦੀ ਹੈ ਗਰਮ। ਗੱਡੀ ਜਦ ਗਰਮ ਹੋ ਜਾਂਦੀ ਹੈ, ਫਿਰ ਉਹਦੇ 'ਚੋਂ ਹਵਾ ਕੱਢਣ ਵਾਸਤੇ ਸ਼ੀਸ਼ੇ ਖੋਲ੍ਹਣੇ ਪੈਂਦੇ ਆ। ਕੁਛ ਏਸੀ ਦੀ ਸਰਵਿਸ ਹੋਣ ਵਾਲੀ ਮੇਰੀ ਗੱਡੀ ਦੀ, ਉਹ ਵੀ ਪੰਗਾ, ਕਿਉਂ ਜਿੱਦੀ ਸਾਡੇ ਕੋਲ ਆਈ ਹੈ ਇਹਦੀ ਏਸੀ ਦੀ ਸਰਵਿਸ ਹੋਈ ਓ ਨਹੀਂ ਹੈਗੀ। ਪਾਈਪ ਲਾਈਨਾਂ ਦੇ ਵਿੱਚ, ਡਰੇਨ ਦੇ ਵਿੱਚ ਗਰਦ ਗੁਰਦ ਪਤਾ ਨਹੀਂ ਕਿਆ ਕਿਆ। ਇੱਕ ਤਾਂ ਉਹਨੇ ਰੀਤ ਨੇ ਵਿੱਚ ਜਿਹੜਾ ਏਸੀ ਦੇ ਵਿੱਚ ਉਹ ਹੁੰਦਾ ਜੀ ਸਿਸਟਮ ਆਪਣਾ, ਜੇ ਬਲੋਅਰ ਵਾਲਾ, ਉਹਦੇ ਵਿੱਚ ਨੂੰ ਟੌਫੀਆਂ ਦੇ ਕਾਗਜ਼ ਸਿੱਟ, ਕਦੇ ਕੁਛ ਸਿੱਟ, ਇਹੋ ਜਿਹਾ ਸਮਾਨ ਸਿੱਟ ਸਿੱਟ ਕੇ ਨਾ ਉਹ ਬਲੌਕ ਹੀ ਕਰਿਆ ਪਿਆ ਇੱਕ ਸਾਈਡ ਵਾਲਾ ਤਾਂ। ਤੇ ਅੰਦਰ ਪਤਾ ਨਹੀਂ ਕਿਆ ਰੌਲਾ ਪੈਂਦਾ। ਹਾਂ, ਆਇਆ ਮੇਰਾ ਪੁੱਤ, ਬੂਟ ਪਾਉਣੇ ਪਹਿਲਾਂ ਆ ਜਾ, ਸਤਿ ਸ੍ਰੀ ਅਕਾਲ ਬੁਲਾ ਦੇ, ਫੇਰ ਬੂਟ ਪਾਉਂਗੇ। ਆ ਜਾ ਆ ਮੇਰਾ ਪੁੱਤ, ਕੋਲ ਕੋਲ ਖੜ੍ਹ ਕੇ, ਕੋਲ ਖੜ੍ਹ ਕੇ ਹੁਣ ਬੁਲਾ, ਸਵਾਰ ਕੇ ਬੁਲਾ ਦੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕਿ ਕਿਆ ਹਾਲ ਹੈ ਜੀ?
ਕਿਆ ਜੀ।
ਕਿ ਗਰਮੀ ਕਿੰਨੀ ਕੁ ਪੈਂਦੀ ਹੈ ਜੀ?
ਗਰਮੀ
ਕਿਆ ਮੀਂਹ ਪਿਆ ਤਾਂ ਨਹਾਤੇ ਤੇ ਮੀਂਹ ਚ ਕਾ ਤੁਸੀਂ? ਤੂੰ ਨਹਾਉਂਦੀ ਹੁੰਦੀ ਹੈ ਮੀਂਹ ਚ? ਹੈਂ? ਸੱਚੀ ਹੋ? ਫਿਰ ਮੂੰਹ ਚ ਕਾਹਨੂੰ ਹੱਥ ਪਾਉਂਦੀ ਹੁੰਦੀ? ਥੱਲੇ ਗੰਦਾ ਬੱਚਾ ਹੁੰਦਾ ਜਿਹੜਾ ਮੂੰਹ 'ਚ ਹੱਥ ਪਾਉਂਦਾ। ਥੱਲੇ ਕਰ ਹੱਥ। ਪਾਰੀ ਦਾ ਕਰ ਦੇ ਇੱਕ, ਮੈਂ ਊਂ ਗਰਮੀ ਨਾਲ ਭਿੱਜਿਆ ਪਿਆ। ਹੁਣ ਦੱਸ ਤੂੰ ਕਿਆ ਕਹਿੰਦੀ ਹੈ? ਹਾਂ, ਕਿਆ ਕਹਿੰਦੀ ਇਹਨੂੰ?
ਮੈਂ ਬੂਟ ਪਾਉਣੇ।
ਪੁੱਤ, ਇੰਨੀ ਗਰਮੀ 'ਚ ਬੂਟ ਕਿਆ ਪਾਉਂਗੀ ਤੂੰ? ਸੈਂਡਲ ਪਾ ਲੈ ਯਾਰ। ਹੈਂ?
ਗਰਮੀ ਨਹੀਂ ਆਈ ਅੱਜ, ਠੰਡੇ ਚੱਲੀ, ਠੰਡ।
ਹਾਂ, ਠੰਡ ਆ ਉੱਥੇ।
ਉੱਪਰ ਦੇਖਿਆ?
ਉੱਪਰ ਕਿਆ ਦੇਖਣਾ? ਕਿਆ ਹੈ ਉੱਪਰ?
ਔਰ
ਕਿਆ ਹੈ? ਬੱਦਲ। ਆਪਾਂ ਨੇ ਜੀ ਛਕ ਲਿਆ ਪ੍ਰਸ਼ਾਦਾ, ਪੈਰਾਂ ਭਾਰ ਬਹਿਣਾ ਹੋ ਗਿਆ ਔਖਾ। ਛਕੇ ਤਾਂ ਦੋ ਤਿੰਨ ਕੁ ਆ, ਕਿਉਂ ਗਰਮੀ ਹੈਗੀ ਜ਼ਿਆਦਾ ਥੋੜ੍ਹੀ ਜਿਹੀ। ਤੇ ਹੁਣ ਮੈਂ ਗੱਡੀ ਦੇ ਅੰਦਰ ਤੇ ਕਰ ਲਵਾਂ ਥੋੜ੍ਹੀ ਜਿਹੀ ਸਫਾਈ। ਵਾਹਿਗੁਰੂ ਸਤਿਨਾਮ। ਐ ਤਾਂ ਕੱਲ੍ਹ ਰੀਤ ਨੇ ਵੀ ਕਰੀ, ਇੱਕ ਵਾਰ ਘੁਮਾ ਦੇਵਾਂ ਜੀ ਸਾਰੀ ਗੱਡੀ ਦੇ ਵਿੱਚ। ਐ ਤਾਂ ਰੀਤ ਨੇ ਕੱਲ੍ਹ ਨਾ ਜੀ ਆਪਣੇ ਜਿਹੜੇ ਉਹ ਹੁੰਦੇ ਅਸਲੇ ਗਿੱਲੇ ਜਿਹੇ ਟਿਸ਼ੂ ਹੁੰਦੇ ਆ, ਕੱਢ ਕੇ ਲੱਗੀ ਰਹੀ ਉਹ ਇਹਨਾਂ ਨੂੰ। ਵੈਸੇ ਉਹਦੇ ਆ ਕੇ ਗੱਡੀ ਦੀ ਥੋੜ੍ਹੀ ਜਿਹੀ ਜੂਨ ਖਰਾਬ ਹੋ ਜਾਂਦੀ ਵਿਚਾਰੀ ਦੀ, ਕਿ ਉਹਨੂੰ ਬਾਹਰ ਖੜ੍ਹਨਾ ਪੈਂਦਾ, ਬਾਹਰ ਖੜ੍ਹਨ ਦਾ ਪੰਗਾ ਇਹਨੂੰ। ਘਰ ਤਾਂ ਛਾਵਾਂ 'ਚ ਖੜ੍ਹੀ ਰਹਿੰਦੀ ਹੈ। ਤੇ ਹਜੇ ਟਾਈਮ ਕਿੰਨਾ ਕੁ ਹੋਇਆ ਜੀ? 8:30 ਹੋਏ ਹੋਣੇ ਤਕਰੀਬਨ, 8:30 ਦੇ ਲਗਭਗ। ਗੱਡੀ ਅੰਦਰ ਤੇ ਐਨ ਇਸ ਟਾਈਮ ਪੂਰੀ ਗਰਮ ਹੋਈ ਵੀ ਹੈ। ਦੱਖਣ ਦਾ ਸਾਹ ਇਹਦੇ ਕਰਕੇ ਵੀ ਕੁਛ ਵੀ ਮੌਲੇ ਜਿਹੇ 'ਚ ਹੋ ਗਿਆ। ਬਾਕੀ ਡੈਡੀ ਵੀ ਪਹਿਲਾਂ ਨਾਲ ਤਾਂ ਠੀਕ ਆ ਅੱਜ, ਤੇ ਘਰ ਤਾਂ ਛਾਵਾਂ ਛੂਵਾਂ 'ਚ ਖੜ੍ਹੀ ਰਹਿੰਦੀ ਵਿਚਾਰੀ ਇਹ। ਬਾਕੀ ਇੱਕ ਵਾਰ ਮੈਂ ਕਹਿੰਦਾ ਜੇ ਇਹਦੇ ਬਾਹਰਲੀ ਸਾਈਡ ਵੀ ਮੈਂ ਘੁਮਾਏ ਦੇਵਾਂ ਸਾਰੇ ਤਾਂ ਠੀਕ ਆ। ਵੈਸੇ ਸੁੱਕਿਆ ਗਿਆ ਬਾਹਰ ਤਾਂ। ਵਾਹਿਗੁਰੂ। ਉਹ ਸੰਦੀਪ ਕਿੱਧਰ ਲੰਘ ਗਈ ਹੁਣ? ਗੋਲੀਆਂ ਲੈਣ ਗਈ? ਮਿਲੋ ਡੈਡੀ ਨੂੰ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਆ ਡੈਡੀ ਹੁਣ ਤੇਰੀ ਸਿਹਤ?
ਠੀਕ ਨਹੀਂ ਸਾਲੀ।
ਹਾਂ?
ਇੱਥੋਂ ਦੁਖੀ ਜਾਂਦਾ ਪਤਾ ਨਹੀਂ ਕਿੱਥੋਂ।
ਇੱਥੋਂ ਦੁਖਦਾ ਤਾਂ ਚੱਲ ਹਟ ਜੂਗਾ। ਪਹਿਲਾਂ ਕੱਲ੍ਹ ਕਿੱਥੇ ਤੇ ਦੁਖਦੀ ਸੀ?
ਇੱਥੋਂ ਦੁਖਦੀ।
ਚੱਲ ਫਰਕ ਪੈ ਜਾਣਾ। ਅਜੇ 5 ਦਿਨ ਦੀ ਦਵਾਈ ਦਿੱਤੀ ਹੈ ਡਾਕਟਰ ਨੇ।
ਦਵਾਈ ਤਾਂ ਬਹੁਤ।
ਯਾਰ, ਮੈਨੂੰ ਇੰਨੀ ਗਰਮੀ ਆਉਂਦੀ ਕਿ ਗਰਮੀ ਹੈ ਉਹ ਬਹੁਤ ਆ।
ਹੈ ਉਹ ਬਹੁਤ, ਮੈਨੂੰ ਬੈਠੇ ਨੂੰ ਆਈ ਜਾਂਦੀ ਹੈ।
ਮੈਂ ਕਹੀ ਜਾਂਦਾ ਮੀਂਹ ਪੈਣ ਤੇ ਬਾਅਦ ਹੁਮਸ ਜਿਹੀ ਹੋ ਗਈ ਨਾ ਬਹੁਤ ਜ਼ਿਆਦਾ।
ਗੈਸ ਬਣ ਗਿਆ ਨਾ, ਜਿਹੜੇ ਇਹ ਪਾਉਂਦੇ ਆ।
ਹਾਂ।
ਯੂਰੀਆ, ਇਹ ਭੜਦਾਏ ਛੱਡਦਾ। ਪਾਣੀ ਗਰਮ ਹੋ ਜਾਂਦਾ ਜੀਰੀ ਦਾ, ਇਹ ਭੜਦਾਏ ਛੱਡਦਾ।
ਧੰਨ ਦੀ ਆ ਲੇਬਰ ਡੈਡੀ ਯਾਰ। ਮੈਂ ਧੰਨ ਦੀ ਆ ਲੇਬਰ ਜਿਹੜੀ ਲਾਉਂਦੀ ਆ।
ਹਾਂ, ਕਹਿਣੀ
ਇਹੋ ਜਿਹੇ ਗਰਮੀ 'ਚ ਆਪਾਂ ਇੱਥੇ ਬੈਠੇ ਗਰਮੀ ਮੰਨੀ ਜਾਂਦੇ, ਉਹਨਾਂ ਨੇ ਥੱਲੇ ਗਰਮ ਪਾਣੀ, ਉੱਪਰ ਤੇ ਧੁੱਪ।
ਦੇਖ ਲਾਉਣੀ ਹੈ, ਨਾਲੇ ਨਾਲੇ ਵਿੱਚ ਫਿਰਨਾ, ਨਾਲੇ ਕੋਡੇ ਕੋਡੇ।
ਹਾਂ, ਰੂਟੀਨ ਜਿਹੀ ਬਣ ਜਾਂਦੀ, ਬੰਦਾ ਕਹਿੰਦਾ ਜੇ ਸਰੀਰ ਆਪਣਾ ਜਿੱਧਰ ਨੂੰ ਮਰਜ਼ੀ ਲਾ ਲਵੇ।
ਉੱਧਰ ਲੱਗ ਜਾਂਦਾ ਤੇ ਲਾਉਣੇ ਤੇ ਹੈ।
ਮੈਂ ਕਹਿੰਦਾ ਮੈਂ 10ਵੇਂ ਮਹੀਨੇ ਤੋਂ ਲੈ ਕੇ ਜੈਸਮੀਨ ਦੇ ਮੰਗਣੇ ਤੱਕ ਰੂਟੀਨ ਬਣਾਏ ਲਈ ਤੀ ਵੀ ਡੇਲੀ 5 ਕਿਲੋਮੀਟਰ ਸੈਰ ਕਰਨੀ, ਆਪਣਾ ਖਾਣਾ ਦਾਣਾ ਕੰਟਰੋਲ ਕਰਨਾ।
ਹੂੰ
ਰੂਟੀਨ ਬਣੇਗੀ ਤੇ ਜੈਸਮੀਨ ਦੇ ਮੰਗਣੇ ਚੋੜ ਕਿ ਨਹੀਂ ਤਾਂ ਉਹ ਬਣਾਏ ਰੱਖਣੀ ਤੀ।
ਹੂੰ ਰੂਟੀਨ ਵਧੀਆ ਬਣ ਜਾਂਦੀ ਹੈ।
ਸਰੀਰ ਨੂੰ ਇਹ ਤਾਂ ਇੱਕ ਇੱਕ ਗੱਲ ਹੈਗੀ ਆ ਵੀ ਜੇ ਵਜ਼ਨ ਕੰਟਰੋਲ ਕਰਨਾ ਤਾਂ ਮੂੰਹ ਨੂੰ ਨਾਲ ਜੀਭ ਨੂੰ ਕੰਟਰੋਲ ਕਰਨਾ ਪੈਣਾ, ਤਾਂ ਹੀ ਵਜ਼ਨ ਕੰਟਰੋਲ, ਫੇਰ ਵਜ਼ਨ ਘਟਦਾ, ਨਹੀਂ ਵਜ਼ਨ ਨਹੀਂ ਘਟਦਾ ਹੈਗਾ।
ਤਾਂ ਤਾਂ ਵਜਨ ਘਟਦਾ। ਨੋ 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 ਨੋ, ਨਹੀਂ ਘਟਦਾ।
ਨਹੀਂ ਤਾਂ ਫਿਰ ਹਾਲਾਤ ਤਾਂ ਤੁਹਾਨੂੰ ਪਤਾ ਹੀ ਆ। ਮੇਰਾ ਤਾਂ ਫੇਰ ਕੁਆਂਟਲ ਪਰ ਪਹੁੰਚ ਗਿਆ ਮੁੜ ਕੇ weight।
ਫੇਰ ਪਹੁੰਚ ਗਿਆ, ਪਹਿਲਾਂ ਘਟ ਗਿਆ ਤਾ।
ਹੋਰ ਕਿਆ, ਪਹਿਲਾਂ ਤਾਂ 90 ਕਿੱਲੋ ਆ ਗਿਆ ਤਾਂ ਇੱਕ ਮਹੀਨੇ 'ਚ।
ਤੇ ਫਿਰ ਠੀਕ ਕਰ ਲਿਆ ਤਾ।
ਪਰ ਚੱਲ ਐਂ ਵੀ weight ਘਟਾਉਣਾ ਨਹੀਂ ਚਾਹੀਦਾ ਬੰਦੇ ਨੂੰ।
ਹੂੰ
ਬੰਦਾ ਘਟਾਵੇ weight ਕਿਸੇ ਵਧੀਆ ਡਾਕਟਰ ਦੀ ਉਹਦੀ ਨੌਲੇਜ 'ਚ ਘਟਾਵੇ, ਵੀ ਜਿਹੜੀਆਂ ਪ੍ਰੋਬਲਮਾਂ ਬੰਦੇ ਨੂੰ ਬਾਅਦ 'ਚ ਆਉਂਦੀਆਂ, ਜਿਵੇਂ ਮੈਨੂੰ ਆਈ ਹੈ, ਵੀ ਆਵੇ ਆਵੇ ਨਾ, ਸਹੀ ਹੋ ਰਹੇ।
ਹੂੰ ਹੂੰ ਹੂੰ।
ਚੱਲ ਕੋਈ ਨਹੀਂ, ਬੱਦਲਬਾਈ ਜੀ ਅੱਜ ਹੋਈ ਵੀ ਹੈ। ਮੌਸਮ ਵਿਭਾਗ ਵਾਲਿਆਂ ਦਾ ਮੀਂਹ ਦੱਸਿਆ ਹੋਇਆ, ਦੇਖੋ ਪੈਂਦਾ ਕਿ ਨਹੀਂ ਪੈਂਦਾ।
ਇਹ ਤਾਂ ਕਈ ਜਾਂਦਾ ਦੱਸਦਾ
ਗੱਡੀ ਵੀ ਮੈਂ ਧੋਤੀ, ਮੈਂ ਦੇਖੀ ਜਾਊਗੀ, ਗੱਡੀ ਦੀ ਹਾਲਤ ਜ਼ਿਆਦਾ ਖਰਾਬ ਹੋਈ ਵੀ ਤੀ।
ਜ਼ਿਆਦਾ ਵਧੀਆ ਕੋਈ ਆਪ ਤਾਂ
ਹਾਂ ਹਾਂ, ਚਲੋ ਆ ਜਾਣ ਦਿਓ ਸੰਦੀਪ ਨੂੰ, ਦੇਖਦੇ ਫਿਰ ਕਿਆ ਬਣਦਾ ਪ੍ਰੋਗਰਾਮ ਅਗਲਾ।
ਉਹ ਮੱਲਮ ਜਾਏ ਮਲਣੇ ਵਾਲੀ ਹੁੰਦੀ, ਮਲ ਕੇ ਨਹੀਂ ਮੱਲਮ ਹੁੰਦੀ ਕੋਈ।
ਹਾਂਜੀ, ਹੁੰਦੀਆਂ ਕਈ ਹੈ ਦਰਦ ਵਾਲੀਆਂ, ਉਹ ਆ ਕਿਆ ਕਹਿੰਦੇ ਉਹਨੂੰ, ਮੂਵ ਹੁੰਦੀ ਹੈ ਇੱਕ, ਇੱਕ ਹੋਰ ਹੁੰਦੀ ਹੈ, ਦੋ ਤਿੰਨ ਹੈਗੀਆਂ ਜਿਹੜੀਆਂ ਮਤਲਬ ਸੁੰਨ ਜਾ ਕਰ ਦਿੰਦੀਆਂ ਉਹ।
ਹਾਂ ਦਰਦ, ਹਾਂ ਦਰਦ ਜਿਹਾ ਹਟਾ ਦੇਵੇ ਬਸ।
ਹਾਂ, ਹੁਣ ਤਾਂ ਤੇਰੇ ਸ਼ਕਲ 'ਤੇ ਅਲਾਦਰ ਡੈਡੀ ਇੰਨਾ ਦਰਦ ਤਾਂ ਨਹੀਂ ਹੈਗਾ।
ਇੰਨਾ ਨਹੀਂ, ਪਰ ਤਾਂ ਬਹੁਤ ਜ਼ਿਆਦਾ ਘਟਦਾ।
ਕੱਲ੍ਹ ਤਾਂ ਜ਼ਿਆਦਾ ਤਾ, ਕੱਲ੍ਹ ਤਾਂ ਫਿਰ ਟੀਕੇ ਟੂਕੇ ਲਾ ਕੇ ਕੰਟਰੋਲ ਹੋਏ ਗਿਆ।
ਹੂੰ। ਹਾਂ,
ਇਹ ਤਾਂ ਹੁਣ ਚੱਲ ਹੌਲੀ ਹੌਲੀ ਡਾਕਟਰ ਨੇ ਵੀ ਤਾਂ 5 ਦਿਨ ਦੀ ਦਵਾਈ ਤਾਂ ਹੀ ਦਿੱਤੀ ਵੀ ਹੌਲੀ ਹੌਲੀ ਫਰਕ ਪੈਂਦਾ ਪੈਂਦਾ ਪੈਣਾ।
ਇਹ ਹੱਡੀ ਦਾ ਕੰਮ ਹੈ ਨਾ, ਇਹ ਕਿਹੜਾ ਕੋਈ ਦਰਦ ਹੈ ਜਾਂ ਚਮੜੀ ਹੈ, ਉਹ ਸੌਖਾ ਹਟ ਜਾਂਦਾ, ਹੱਡੀ ਦਾ ਔਖਾ।
ਹਾਂ, ਚੱਲ ਕੋਈ ਨਹੀਂ, ਦੇਖਦੇ।
ਆਓ।
ਆਏ ਤਾਂ ਦੱਖਣ ਦੀ ਹਵਾ ਸਾਲੀ ਬਥੇਰੀ ਤੇਜ਼ ਚੱਲਦੀ ਹੈ, ਪਰ ਆਪਣੇ ਤੱਕ ਪਹੁੰਚਦੀ ਨਹੀਂ। ਆਹ ਕੰਧਾਂ ਦੇ ਵਿੱਚ ਓਲੇ ਓਲੇ ਲੱਖੀ ਜਾਂਦੀ ਹੈ।
ਹਾਂ।
ਜੇ ਦੱਖਣ ਦੀ ਹਵਾ ਸਰੀਰ ਨੂੰ ਲੱਗੀ ਜਾਵੇ ਤਾਂ ਠੀਕ ਹੈ, ਜੇ ਨਾ ਲੱਗੇ ਫਿਰ ਸਰੀਰ ਵਿਚਾਰਾ ਤੰਗ ਹੋ ਜਾਂਦਾ। ਚਲੋ ਮਿਲਦੇ ਹਾਂ ਫਿਰ ਜੀ। ਇੱਧਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜੀ ਢਿੱਲੀ ਜਿਹੀ ਫਤਿਹ ਬੁਲਾਈ ਆ।
ਮੈਂ ਸਪਰੇਅ ਲੈਣ ਗਈ ਸੀ ਡੈਡੀ।
ਬਸ ਬਸ ਬਸ, ਇੰਨਾ ਨਹੀਂ ਮਲਣਾ ਨਹੀਂ ਇਹਨੂੰ।
ਨਹੀਂ।
ਡੈਡੀ ਉਰੇ ਤੱਕ ਕਿੱਥੇ ਹੁਣ ਤੂੰ ਉੱਪਰ ਮੋਢੇ ਪਰੇ ਕਹਿੰਦਾ ਤਾਂ ਯਾਰ ਦੁਖਦੀ ਹੈ। ਉਹ ਧੱਕੇ ਨਾਲੇ ਮਾਰਨੀ ਬਸ। ਹੁਣ ਡੈਡੀ ਨੇ ਰੂ ਮਾਰੀ ਜਾਣਾ ਜਿਹੜਾ ਕੱਲ ਡਾਕਟਰ ਦੀ ਗੋਲੀ ਲੈ ਕੇ, ਇੱਕ ਦਰਦ ਦੀ ਗੋਲੀ ਮੇਰੇ ਕੋਲੇ ਪਈ ਆ, ਉਹ ਵੀ ਲੈ ਲਵਾਂ ਮੈਂ।
ਉਹ ਜ਼ਿਆਦਾ ਡਾਊਨ ਤੇ।
ਹਾਂ।
ਦੁੱਖ ਚੜਦਾ ਨਾ ਜਦ ਬੰਦੇ ਦਾ ਦੁੱਖ ਹੋ ਜਾਂਦਾ, ਫਿਰ ਚਿੱਟਾ ਹੁੰਦਾ।
ਤੂੰ ਪੈ
ਉਹ ਨਾ ਨਾ, ਗੋਲੀਆਂ ਹਿਸਾਬ ਦੀਆਂ ਹੁੰਦੀਆਂ, ਜ਼ਿਆਦਾ ਗੋਲੀਆਂ ਲੈ ਕੇ ਤਾਂ ਖਰਾਬ ਹੋਣਾ ਕੰਮ।
ਇਹਦੇ ਫੋਨ 'ਚ ਪੈਸੇ ਪਾਉਣੇ ਤੇ।
ਪਾ ਦਿੰਦਾ ਪੈਸੇ। ਕਿਆ ਚੱਕੀ ਫਿਰਦੀ ਆ ਤੂੰ? ਹਾਂ,
ਆਜ ਮੁੱਲਾ।
ਮਾਂ ਕਿਤੇ ਜਰਦੇ ਦੀ ਪੁੜੀ ਚੱਕੀ ਫਿਰਦੀ ਹੈ।
ਆਜ।
ਆਵਾਜ਼ ਤਾਂ ਜੇ ਲਿਫਾਫਾ ਖੜਕਦਾ, ਸਾਡਾ ਦਿਮਾਗ ਤਾਂ ਸਿੱਧਾ ਉੱਥੇ ਹੀ ਜਾਊਗਾ।
ਹੋਰ ਵੀ ਚੀਜ਼ਾਂ ਹੋ ਸਕਦੀਆਂ।
ਨਾ ਨਾ, ਹੁਣ ਬੋਲੀ ਗੜਕ ਗਏ ਵੀ ਹਾਂ।
ਸਿਰ ਦੁਖਦਾ ਮੈਂ।
ਹਾਜਮੋਲਾ ਖਾ ਕੇ ਆਈ।
ਇਹ ਤਾਂ ਜੱਗੀ ਉਹਨਾਂ ਦੀ ਦੇਣੀ ਆ।
ਚੱਲ ਜੀ।
ਖਤਮ ਨਾ ਕਰਦੀ ਕਿਤੇ।
ਮੈਂ ਲਿਆ ਕੇ ਦਊਂ।
ਇਹਦਾ ਅਜੇ ਊਂ ਤੁਹਾਨੂੰ ਟੈਸਟ ਕਰਨ ਵਾਸਤੇ ਲਿਆਉਂਦੀ ਹੈ ਟੈਸਟ।
ਵੀ ਦੱਸ।
ਵੀ ਹਾਂ, ਵੀ ਫਰਕ ਪੈਂਦਾ ਕਿ ਨਹੀਂ ਪੈਂਦਾ। ਇੱਕ ਬੋਲਨੀ ਸਪਰੇਅ ਵੀ ਹੁੰਦੀ ਹੈ ਇਹਦੀ। ਕਈ ਆ, ਇਹ ਆਪਣੇ ਘਰ ਦੋ ਪਈਆਂ ਬਸ, ਹੁਣ ਵਰਤੋਂ ਚ ਨਹੀਂ ਆਈਆਂ। ਸੰਦੀਪ ਨੂੰ ਡਾਕਟਰ ਨੇ ਲਿਖਿਆ ਹੋਈ ਤੇ ਜਦ ਇਹਦੇ ਆ ਦਰਦ ਜਿਹਾ ਹੁੰਦਾ ਹੁੰਦਾ ਤਾਂ।
ਦੇਖਦਾ ਨਹੀਂ ਨਾ।
ਦਰਦ ਡੈਡੀ ਹਟਾ ਦਿੰਦੀ ਆ ਇਹ, ਪਰ ਉਹ ਚੀਜ਼ ਨਹੀਂ ਨਾ ਹੈਗੀ ਇਹ। ਜਿਹੜਾ ਨੈਚੁਰਲ ਹੌਲੀ ਹੌਲੀ ਫਰਕ ਪੈਣਾ, ਉੱਕਣੀ ਪੈਣਾ। ਇਹ ਤਾਂ ਮੌਕੇ ਦੀ ਮੌਕੇ ਵਾਲੀਆਂ ਵੀ ਇਹਨੇ ਜਦੇ ਹਟਾ ਕੇ ਬਸ ਥੋੜ੍ਹਾ ਜਿਹਾ ਰਿਲੀਫ ਦੇ ਦੇਣਾ ਸਰੀਰ ਨੂੰ ਬਸ। ਹਾਂ।
ਗੱਡੀ 'ਚ ਗਰਮੈਸ਼ ਤੇ ਗਰਮੈਸ਼ ਹੋ ਗਈ।
ਗੱਡੀ ਦੇ ਪਰਲੀ ਸਾਈਡ ਤੇ ਖੋਲਦੇ, ਇਹਦੇ ਚੋਂ ਹਵਾ ਕ੍ਰਾਸ ਹੋ ਜੂਗੀ।
ਭਰਿੰਡ ਵੜ ਗਈ।
ਹਾਏ, ਭਰਿੰਡ ਵੜ ਗਈ। ਪਰਲੀ ਸਾਈਡ ਤੇ ਟਾਕੀ ਖੋਲ ਦੇ, ਵਧੀਆ ਖੁਰਾਕ ਖਾ ਲੂਗੀ ਭਰਿੰਡ। ਮੈਂ ਤਾਂ ਪਹਿਲੀ ਜਾਂ ਸਾਫ਼ ਕਰਕੇ ਟੱਗਰ ਮੈਂ ਤਾਂ ਜਦੇ ਬਹੁਤ ਹੀ ਨਿਕਲ ਗਈ।
ਚਲੋ।
ਆ ਵੀ ਖੋਲ ਦੇ, ਹਵਾ ਜੀ ਕ੍ਰਾਸ।
ਜਿਹੜੇ ਮਤਲਬ ਇਹ ਉਹ ਕਰਦੇ ਦੇਰ ਤੱਕ।
ਆ ਜਰਾਬ ਕਿਹਦੀ ਪਈ ਹੈ ਗੱਡੀ 'ਚ?
ਇਹ ਚੱਕਦੀ ਆ।
ਚੱਕ ਇਹਨੂੰ ਫਿਰ, ਵਿੱਚੇ ਰਹਿਣ ਦੇਣਾ, ਕਿਆ ਕਰਨਾ?
ਦੇਣੀ ਆ ਉਹਨੂੰ।
ਚੱਕ ਲੈ ਫਿਰ।
ਰੀਤ ਪਤਾ ਨਹੀਂ ਕਿੱਥੇ ਰਹਿ ਗਈ ਹੁਣ।
ਉਹ ਜੱਪ ਦੇ ਗਈ ਜਾ ਕੇ।
ਚੱਲ ਹੋ ਜਾ ਬੰਦ, ਖੋਲ ਲਾ ਗੇਟ, ਖੋਲ ਲਾ ਫਿਰ। ਮਹਾਰਾਜ ਸੱਚਾ ਪਾਤਸ਼ਾਹ ਸੁੱਖ। ਮੈਂ ਤਾਂ ਡੈਡੀ ਛਕ ਲਈ, ਸੰਦੀਪ ਨੇ ਛਕਣੀ ਨਹੀਂ। ਉਹ ਤਾਂ ਪਹਿਲੇ ਕਹਿੰਦੀ ਮੇਰਾ ਮਨ ਕੱਚਾ ਕੱਚਾ ਜਿਹਾ ਹੋਈ ਜਾਂਦਾ, ਮੈਂ ਰਸਤੇ 'ਚ ਦੇਖ ਲੂੰਗਾ ਕੁਛ ਖਾਣਾ ਹੋਇਆ ਨੇ।
ਗੁਰਦੁਆਰਾ ਬਹੁਤ ਵਧੀਆ।
ਗੁਰਦੁਆਰਾ ਆਊਗਾ ਬਹੁਤ ਵਧੀਆ। ਕਿੱਥੇ ਕਿੱਥੇ?
ਰੋਡ ਦੇ ਉੱਪਰ ਹੀ।
ਕਿੱਥੇ ਕੁ?
ਇਹ ਮਲੋਟ ਤੋਂ ਬਣੀ ਉਰੇ ਹੈ, ਬਣੀ ਪਰੇ ਹੈ।
ਚਲੋ ਦੇਖਦੇ ਹਾਂ।
ਬਹੁਤ ਤਕੜਾ ਗੁਰਦੁਆਰਾ।
ਹੁਕਮ ਹੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਜੇ ਹੁਕਮ ਹੋਇਆ ਤਾਂ ਉੱਥੇ ਲੰਗਰ ਛਕ ਲਾਂਗੇ, ਨਹੀਂ ਫਿਰ ਦੇਖੀ ਜਾਊਗੀ। ਚੱਲੇ ਆ ਜੀ ਨਾਭੇ ਨੂੰ, ਨਾਭੇ ਕੰਮ ਆ ਕੋਈ, ਮਿਲਾਂਗੇ ਫਿਰ ਤੁਹਾਨੂੰ। ਹੁਣ ਰਸਤੇ 'ਚ ਦੇਖਦੇ ਦਿਖਾਉਂਦੇ ਜਾਂਦੇ ਆ ਕਿਆ ਪ੍ਰੋਗਰਾਮ ਬਣਦਾ ਅੱਗੇ ਅੱਗੇ। ਵਾਹਿਗੁਰੂ, ਸਤਿਨਾਮ, ਧੰਨ ਮਹਾਰਾਜ ਸੱਚਾ ਪਾਤਸ਼ਾਹ ਵਾਹਿਗੁਰੂ, ਤੁਸੀਂ ਸਤਿਨਾਮ ਸ੍ਰੀ ਵਾਹਿਗੁਰੂ। ਜਿਹੜੇ ਵੀ ਭਾਈ ਰੋਡ ਪਰ ਚੱਲਦੇ ਆ, ਸਾਰੇ ਰਹਿਣ ਸਹੀ ਸਲਾਮਤ। ਸਾਰਿਆਂ ਨੂੰ ਮਹਾਰਾਜ ਜਿਵੇਂ ਖੁਸ਼ੀ ਖੁਸ਼ੀ ਘਰ ਤੇ ਚੱਲੇ, ਆਪਣੇ ਖੁਸ਼ੀ ਖੁਸ਼ੀ ਆਪਣੇ ਘਰ ਪਹੁੰਚਣ ਦੁਬਾਰਾ। ਸਤਿਨਾਮ ਸ੍ਰੀ ਵਾਹਿਗੁਰੂ।
ਧੰਨ ਹੈ, ਧੰਨ ਹੈ ਗੁਰੂ ਅਰਜਨ ਸਾਹਿਬ ਜੀ।
ਧੰਨ ਹੈ, ਧੰਨ ਹੈ, ਗੁਰੂ ਅੰਗਦ ਸਾਹਿਬ ਜੀ ਧੰਨ ਹੈ, ਧੰਨ ਹੈ, ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਅਮਰਦਾਸ ਜੀ ਧੰਨ ਹੈ, ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਅਮਰਦਾਸ ਜੀ ਧੰਨ। ਪੜੋ ਭੈਣੋ, ਮਾਈਕ ਬੰਦ ਰੱਖ ਟੀਵੀ ਵਾਲਾ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਰਾਮਦਾਸ ਜੀ ਧੰਨ। ਪੜੋ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਰਾਮਦਾਸ ਜੀ ਧੰਨ। ਰਾਜਾ ਜੱਸਾ ਸਿੰਘ ਰਾਮਗੜ੍ਹੀਆ।
ਪਹੁੰਚ ਗਏ ਜੀ ਨਾਭਾ ਸ਼ਹਿਰ 'ਚ ਤੇ ਗਰਮੀ ਬਹੁਤ ਜ਼ਿਆਦਾ। ਤੇ ਸੰਦੀਪ ਕਹਿੰਦੀ ਜੀ ਪੀਣਾ ਗੋਲੀ ਵਾਲਾ ਬੱਤਾ, ਬਣਾਉਣਾ ਸੀ ਉਹ ਗੂੰਦ ਕਤੀਰਾ। ਕਹਿੰਦਾ ਵੀ ਅੱਜ ਹਜੇ ਤਿਆਰ ਨਹੀਂ ਕਰਿਆ ਇਹਨੇ ਆਪਣਾ ਜਿਹੜਾ ਸਿਸਟਮ ਤਿਆਰ ਕਰਨ ਵਾਲਾ ਸੀ ਵੀ ਆਹ ਗੋਲੀ ਵਾਲਾ ਬੱਤਾ ਪੰਜਾਬੀ ਭਾਸ਼ਾ 'ਚ, ਉੱਦਾਂ ਤਾਂ ਲੈਮਨ ਕਹਿ ਦਿੰਦੇ ਇਹਨੂੰ। ਬੜੇ ਪੀਤੇ ਵੀ ਛੋਟੇ ਹੁੰਦਿਆਂ ਨੇ ਅਸੀਂ ਇਹ। ਪਹਿਲਾਂ ਕਿੱਥੇ ਹੁੰਦੇ ਤੇ ਕੋਕ ਕੂਕ ਰਾਹੀਂ ਕੋਈ ਨਹੀਂ ਤੇ ਹੁੰਦੇ, ਆਹੀ ਬੱਤੇ ਹੁੰਦੇ ਤੇ ਗੋਲੀ ਵਾਲੇ। ਚੱਲ ਠੰਡ ਪਾ, 20% ਗੈਸ।
ਛੋਟੇ ਕਰਨਾ ਜੀ, ਬੜੇ?
ਬੜੇ ਕਰਨੇ ਬੜੇ ਕਰਦੇ, ਛੋਟੇ ਕਰਨੇ ਛੋਟੇ ਕਰਦੇ। ਬੜਿਆਂ 'ਚ ਕਹਿ ਇੱਕੇ ਆਉਣਾ ਤਾਂ ਇੱਕੇ ਆ ਤੇਰੇ ਕਿ ਡੇਢ ਆ ਜਾਂਦੇ ਬੜਿਆਂ 'ਚ?
ਵੱਧ ਪਊ।
ਪਾ ਦੇ ਚ ਬੜੇ ਕਰਦੇ। ਆਹ ਹਾਂ, ਇਹ ਹਵਾ ਠੰਡੀ ਜਿਹੀ ਆਈ ਇੱਧਰ, ਕਿਧਰੇ ਮੀਂਹ ਪੈ ਗਿਆ।
ਹਾਂ, ਮੀਂਹ ਪੈ ਰਹੀ ਆ ਆਪਣੇ ਵਾਲੇ ਵੀ ਇੱਧਰ।
ਹਾਂ, ਕਿਧਰੇ ਮੀਂਹ ਪੈ ਗਿਆ, ਹਵਾ ਠੰਡੀ ਜਿਹੀ ਆਈ ਹੈ, ਨਹੀਂ ਤਾਂ ਗਰਮੀ ਨੇ ਬੁਰਾ ਹਾਲ ਕਰਿਆ ਪਿਆ। ਉਧਰ ਉਹ ਬਾਈਆਂ ਕਿੰਨੀ ਪਾਲਟੀ ਹੋ ਗਈ ਜੀ, ਉਹ ਲੱਗੇ ਪਏ ਰੂਟਾਵੀਟਰ ਪਾਉਣ, ਨਵਾਂ ਲੈ ਕੇ ਚੱਲੇ ਅੱਜ। ਚੱਲ ਵਾਹਿਗੁਰੂ ਭਾਈ ਚੜ੍ਹਦੀ ਕਲਾ 'ਚ ਰੱਖੇ ਪ੍ਰੋਜੈਕਟ ਜੀ ਆਇਆਂ ਨੂੰ। ਹਾਂ ਜੀ, ਜਸਵੰਤ ਨਾਭਾ ਐਗਰੋ।
ਕਹੀ ਆ ਮੈਕਸੀਕੋ ਮਾਸੀਕੀਓ। ਇਹਦੇ ਵੀ ਰੂਟਾਵੀਟਰ ਗੱਡੀ 'ਤੇ ਲੱਦੇ ਪਏ ਤੇ ਬਾਈ ਨੇ ਕਰਤਾ ਤਿਆਰ। ਮੇਰਾ ਰੁਮਾਲ ਗਿਆ ਡਿੱਗ। ਵਾਹਿਗੁਰੂ। ਲਿਆ ਭਰਾਵਾ, ਖਿੱਚ ਕੰਮ ਨੂੰ। ਵੱਢੀ ਏ ਬਾਟ ਫੇਰ ਮਗਰ ਵਾਲੀ। ਜਿਹੜਾ ਕੰਮ ਆਇਆ ਸੀ ਸਾਡਾ ਹੋ ਗਿਆ ਜੀ ਹੱਲ ਉਹ। ਤੇ ਚਲੋ ਮਿਲਦੇ ਜੀ ਫੇਰ ਤੁਹਾਨੂੰ। ਔਰ ਇਹ ਬਣਦਾ ਜੀ ਪ੍ਰੀਤ ਟਰੈਕਟਰ, ਪ੍ਰੀਤ ਵਾਲਿਆਂ ਦੇ ਪ੍ਰੋਜੈਕਟ ਨਾਭੇ।
ਆ ਟਰੈਕਟਰ ਮਸ਼ੀਨਾਂ ਉਰੇ ਬਣਦੀਆਂ ਹੈ।
ਹਾਂ, ਇੱਥੇ ਇਹਨਾਂ ਦਾ ਮੇਨ ਬ੍ਰਾਂਚ ਆ। ਕਿਆ ਦੇਖਣਾ ਚਿੜੀਆ ਘਰ ਚ ਤਾਂ?
ਲੈ ਚਲੋ ਦੇਖ ਚੱਲੀਏ।
ਕੁਛ ਨਹੀਂ, ਜੰਗਲੀ ਜੀਵ।
ਆਹ ਦੇ ਕਿੰਨੇ ਸੋਹਣੇ ਆ, ਦੇਖ ਚੱਲਦੇ ਆ।
ਗਰਮੀ ਪਤਾ ਕਿੰਨੀ ਆ?
ਉਹ ਕਿੰਨੇ ਦਾ ਜਾਨਵਰ ਖੜੇ ਆ।
ਉਹ ਜਾਨਵਰ ਖੜਿਆ, ਗਰਮੀ ਉਹਨਾਂ ਨੂੰ ਵੀ ਲੱਗਦੀ, ਆਪਾਂ ਨੂੰ ਵੀ ਲੱਗਦੀ ਗਰਮੀ। ਏਸੀ 'ਚ ਜ਼ਿਆਦਾ ਨਿਕਲਣਾ, ਤੈਨੂੰ ਫੇਰ ਪਤਾ ਲੱਗਣਾ ਬਾਹਰ ਵੀ ਕਿਆ ਬਾਹ ਪੈਂਦੀ ਆ।
ਮੈਨੂੰ ਤਾਂ ਪਤਾ ਹੀ ਨਹੀਂ ਤਾਂ ਵੀ ਇੱਧਰ ਵੀ ਚਿੜੀਆ ਘਰ ਆ।
ਹਾਂ,
ਨਿਆਣੇ ਲਿਆਉਣੇ ਤੇ ਮੈਂ।
ਬੱਲੇ, ਨਿਆਣਿਆਂ ਨੂੰ ਪਹਿਲਾਂ ਮਾਲਾ ਲੈਣ ਜਾਂਦੀ, ਫਿਰ ਉਹਨਾਂ ਨੂੰ ਲੈ ਕੇ ਆਉਂਦੀ ਆ।
ਕਿੱਥੇ ਜਾਵਾਂ?
ਹਾਂ, ਕਿੱਥੇ ਤੇ ਆ ਦੇਖ ਕਿੰਨੇ ਬਾਂਦਰ ਬੈਠੇ ਆ, ਦੇਖ ਤੇਰੇ ਵਰਗੇ ਛੋਟੇ ਛੋਟੇ ਜਿਹੇ ਆ।
ਤੇਰਾ
ਹਨਾ,
ਉਹਨੇ ਬਨਾਨਾ ਲੈਣਾ ਤਾ।
ਕਿਆ ਦੇਣਾ ਤਾਂ
ਬਨਾਨਾ।
ਬਨਾਨਾ।
ਇਹਨਾਂ ਨੂੰ? ਬਨਾਨਾ ਦੇਣਾ ਤਾਂ ਫਿਰ ਤਾਂ ਗਲਤੀ ਕਰੀ ਲੈ ਕੇ ਨਹੀਂ ਆਏ ਜਿਹੜੇ ਅਸੀਂ, ਲਿਆਉਣੇ ਚਾਹੀਦੇ ਤੇ।
ਕੋਟ।
ਪਹੁੰਚ ਗਏ ਜੀ ਘਰ। ਆ ਲਓ ਜੀ, ਇਹਨੇ ਸਵੇਰ ਦੀ ਨੇ ਕੁਛ ਖਾਧਾ ਨਹੀਂ ਹੈਗਾ। ਹਾਲਤ ਆ ਦੀ ਸਫ਼ਰ ਕਰ ਕਰਕੇ।
ਆਏ ਹਾਏ,
ਹੂੰ।
ਕਿਆ ਹੋ ਗਿਆ?
ਆ ਪਨੀਰ ਪਾ ਲਿਆਂਦਾ।
ਸੈਰ ਕਰ ਦੋ ਜੀ ਉਹਨੂੰ, ਉੱਪਰ ਦੀ ਤਾਰਨਾ। ਤੂੰ ਤਾਂ ਐ ਕਹਿੰਦੀ ਵੀ ਜਿਕਣਾ ਬਹੁਤ ਘੋਲ
ਪਨੀਰ ਤਾਂ ਮਾੜੀ ਚੀਜ਼ ਹੈ,
ਉੱਪਰ ਉੱਪਰ ਤੇ ਚੱਕ ਦਿੰਦੀ ਇਹਨੂੰ ਉਹਨੇ ਨੂੰ।
ਨਾਲੇ ਉਹ ਚੰਗਾ ਪਨੀਰ ਖਾਣਾ।
ਡੈਡੀ ਯਾਰ ਹੁਣ ਕਿਆ ਸਮਝਾਈਏ ਇਹਨੂੰ। ਆ ਡੈਡੀ ਨੂੰ ਅੱਜ ਮਿਲ ਗਈ ਬਾਂਹ ਜੀ।
ਕੱਢ ਕੇ ਦਿੱਤੀ ਆ ਡਾਕਟਰ ਨੇ, ਪਵਾਈ ਆ ਕੇ।
ਹਾਂ,
ਹਾਲ ਉੱਪਰ ਚੜ ਜਾ।
ਡਾਕਟਰ ਕਹਿੰਦਾ ਇਹ ਪਾ ਕੇ ਰੱਖਿਆ ਉਹਦੇ ਬਾਂਹ ਤੇਰੀ ਹਿੱਲੀ ਹੈ।
ਅਸੀਂ ਵੀ ਤਾਂ ਕਹਿੰਦੇ ਵੀ ਪਾ ਕੇ ਰੱਖਿਆ ਕਰ।
ਹਾਂ,
ਡਾਕਟਰ ਦਾ ਕਹਿਣਾ ਮੰਨਦਾ, ਸਾਡਾ ਨਹੀਂ ਮੰਨਦਾ ਤੂੰ।
ਉਹ ਨਾ ਨਾ, ਉਹ ਕਹਿੰਦਾ ਹਿੱਲਣੀ ਨਹੀਂ ਚਾਹੀਦੀ, ਤਾਂ ਹੀ ਦੁਖਦੀ ਹੈ।
ਹਾਂ ਹੈ ਮੇਰਾ ਪੁੱਤ, ਉਹ ਮੇਰਾ ਪੁੱਤ ਖਾਊਗਾ, ਪਨੀਰ ਖਾਊਗਾ। ਕਿਆ ਖਾਊਗਾ, ਪਨੀਰ ਖਾਊਗਾ ਕਿ ਚੌਲ ਖਾਊਗਾ? ਬਹੁਤ ਗਰਮੀ ਆ ਡੈਡੀ ਬਾਹਰ ਤਾਂ।
ਹੂੰ।
ਹਾਂ, ਬਹੁਤ ਗਰਮੀ ਆ ਬੇਹਿਸਾਬ।
ਚਲੋ ਗਰਮੀ ਤਾਂ ਇੱਕਣੇ ਆ ਹੁਣ।
ਹੂੰ।
ਚਲੋ ਛੇਤੀ ਮੁੜੇ, ਬਹੁਤ ਛੇਤੀ ਮੁੜੇ ਹੈ, ਇੰਨਾ ਤਾਂ ਖੰਨੇ ਨੂੰ ਲੱਗਦਾ ਟਾਈਮ।
ਗਏ ਤਾਂ ਖੰਨੇ ਨੂੰ ਹੋ ਗਏ ਆ, ਜਾਣੀ ਆਹ ਰੋਡ ਵਿਹਲੇ ਹੀ ਸੀ।
ਖਾਲੀ ਲੋਕ ਜਾਂਦੇ ਘੱਟ ਹੈ।
ਗਰਮੀ ਗਰਮੀ ਬਹੁਤ ਆ। ਜਾਂਦੇ ਤਾਂ ਹੈਗੇ ਆ, ਬਸ ਐਂ ਵੀ ਸਾਡੀ ਕਿਸਮਤ ਸਿੱਧੀ, ਸਾਨੂੰ ਰੋਡ ਖਾਲੀ ਮਿਲੀ ਗਿਆ ਬਸ।
ਹਾਂ, ਪਨੀਰ ਹੀ ਆਇਆ।
ਅੱਛਾ,
ਹਾਂ,
ਹਾਂ, ਗਏ ਹੱਥ ਲਾ ਕੇ ਮੁੜਿਆ ਸੀ, ਜਿਹਨੂੰ ਮਿਲਣਾ ਤਾਂ ਮਿਲ ਕੇ।
ਚਲੋ ਵਧੀਆ ਕਰਿਆ। ਹਾਂ,
ਆ ਲੈ, ਹਾਂ, ਕਿਆ ਕਿਆ
ਬਹੁਤ ਜਲਦੀ ਮੁੜੇ।
2 ਘੰਟੇ ਹੋ ਗਏ ਹੋਣਗੇ ਮੈਨੂੰ ਲੱਗਦਾ, 2 ਘੰਟੇ ਤੋਂ ਤਾਂ ਵੱਧ ਲੱਗ ਗਏ ਸਾਨੂੰ।
ਆਪਾਂ ਗਏ ਤੇ 9 ਵਜੇ, 1 ਵੱਜ ਗਿਆ।
1 ਵੱਜ ਗਿਆ, 3 ਘੰਟੇ।
ਇੱਕ ਵੱਜਿਆ ਤਾਂ ਨਹੀਂ ਜੀ, 12:45।
ਲੈ,
57 ਹੋ ਗਏ।
1 ਵੱਜਿਆ ਤਾਂ ਨਹੀਂ।
ਪੌਣਾ।
ਵਿੱਚ ਕਾਹਨੂੰ ਸਿੱਟੀ ਜਾਂਦੀ ਉਹਨੂੰ?
ਪਨੀਰ ਕੋਈ ਮਾੜੀ ਚੀਜ਼ ਨਹੀਂ ਖਾਣਾ, ਛੱਡ ਦਿੰਦੀ ਹੈ। ਦੁੱਧ ਦਾ ਫਾੜਿਆ ਹੋਇਆ ਚੰਗੀ ਚੀਜ਼ ਹੈ।
ਹਾਏ ਹਾਏ ਮੇਰਾ ਪੁੱਤ।
ਕਿਆ ਹੈ?
ਉੱਪਰ ਦੇਖੀ।
ਕੀ ਉੱਪਰ?
ਜੂਸ।
ਜੂਸ ਕਿੱਥੇ ਦੇਖ ਗਿਆ ਇਹਨੂੰ? ਜੂਸ ਨਹੀਂ ਹੈਗਾ ਪੁੱਤ, ਦਵਾਈਆਂ ਪਈਆਂ ਉਹ ਤਾਂ ਨਾਨੂ ਦੀਆਂ ਸਾਰੀਆਂ ਹੀ।
ਨਹੀਂ, ਉੱਧਰ ਉੱਪਰ।
ਲਾ,
ਅੱਛਾ, ਉਹ ਪਿਆ ਆ ਸੀਸੀ ਕਹਿੰਦੀ ਉਹਦੀ ਵਿਟਾਮਿਨ ਡੀ ਵਾਲੀ ਜਿਹੜੀ ਡਾਕਟਰ ਨੇ ਇਹਨੂੰ ਦਿੱਤੀ ਵੀ ਆ।
ਆਹ
ਆਨ ਕਹਿੰਦੀ।
ਹਾਂ,
ਜੂਸ ਖਾਣੀ ਹੈ ਮੈਂ।
ਕਿਹੜਾ ਜੂਸ ਉੱਥੇ?
ਗਲਾਸ 'ਚ ਪਾਣੀ ਹੈ,
ਇਹ ਜੂਸ ਕਾਹਨੂੰ ਹੈ ਜੂਸ ਕਿਤੇ?
ਪਾਣੀ ਆ ਉਹਦੇ 'ਚ,
ਖਾ।
ਦਿਖਾ ਦਿਓ ਭਾਈ ਇਹਨੂੰ।
ਖਾਲੀ ਹੈ,
ਲੈ।
ਹਾਂ,
ਪਾਣੀ ਵੀ ਨਹੀਂ।
ਇਹ ਜੂਸ ਦਾ।
ਆਹ ਖਾ ਲਾ, ਆਹ ਕਿਹਦੇ ਵਾਸਤੇ ਲੈ ਕੇ ਆਉਂਦੇ ਆ?
ਨਾਨੇ ਦੇ ਦੇ ਇੱਕ
ਇਹ ਪਤਾ ਰੌਲਾ ਪਾਉਣ ਲੱਗੀ ਜਦੀ।
ਉਹ ਡੈਡੀ ਹੈ ਖੱਟੇ ਜੀ, ਉਹਨੇ ਮਿੱਠੇ ਨਹੀਂ ਹੈਗੇ, ਜੇ ਖਾਣਾ ਖਾ ਲਾ। ਲੈ
ਲੀਚੀਆਂ ਦੇ ਦੋ ਡੈਡੀ ਨੂੰ ਫਿਰ।
ਆ ਲੈ।
ਕੱਚੇ ਇਹ ਪੱਕਾ ਹੈ, ਇਹਦਾ ਕਾਲਾ ਹੋਇਆ।
ਉਹ ਦੰਦੇ ਹੀ ਉਸ ਟਾਈਮ ਪੱਕਾ ਦਾ ਚੱਕ ਕੇ ਗੱਡੀ 'ਚ ਬੈਠੇ ਨੂੰ ਮਿੱਠਾ ਲੱਗਦਾ ਹੁੰਦਾ, ਬਾਅਦ 'ਚ ਆਪਣੀ ਮਰਜ਼ੀ ਨਾਲ ਪਾ ਦਿੰਦੇ ਆ ਉਹ।
ਹੂੰ।
ਹਾਂ ਹੂੰ।
ਬਿਲਕੁਲ।
ਚਲੋ ਠੀਕ ਆ ਜੀ, ਛਕ ਲਈਏ ਰਾਸ਼ਨ ਪਾਣੀ, ਮਿਲਦੇ ਹਾਂ ਫਿਰ ਤੁਹਾਨੂੰ।